ਹਾਂਜੀ, ਆਏ ਤੇ ਆਪਾਂ ਹੁਣ ਪਲੌ ਚੱਲੀ ਜਾਂਦੇ ਆ ਤੇ ਪਹਿਲਾਂ ਆਪਾਂ ਕਰਚ ਵਾਲੀਆਂ ਲਾਈਨਾਂ ਖਰਾ ਕੇ ਕਰਚ ਵਾਲੇ ਰੀਪਰ ਨਾਲ, ਉਦੋਂ ਮਲਚਰ ਮਾਰਿਆ ਸੀਗਾ, ਫਿਰ ਮਾਰਿਆ ਸੀ ਆਪਾਂ ਸੁਪਰ ਸੀਡਰ, ਤੁਹਾਨੂੰ ਦੱਸਿਆ ਸੀ ਵੀਡੀਓ 'ਚ। ਤੇ ਹੁਣ ਪਰਾਲੀ ਚੈੱਕ ਕਰੋ ਤੁਸੀਂ, ਬਿਲਕੁਲ ਪਰਾਲੀ ਨਾਮੋ ਨਿਸ਼ਾਨ ਹੀ ਹੈ ਨਹੀਂ, ਪਰਾਲੀ ਬਿਲਕੁਲ ਬਾਹਣ ਚ ਬਿਲਕੁਲ ਹੀ ਨਹੀਂ। ਇਹ ਤੋਂ ਬਾਅਦ ਦੋ ਵਾਰੀ ਰੂਟਾਵੀਟਰ ਮਾਰਾਂਗੇ ਜੀ ਆਪਾਂ ਇਹਦੇ। ਜਮਾਂ ਮਿਕਸ ਹੋ ਜੂ। ਪਰਾਲੀ ਚੈੱਕ ਕਰੋ, ਜਮਾਂ ਬਿਲਕੁਲ ਵੀ ਪਰਾਲੀ ਹੈ ਨਹੀਂ ਬਾਣ ਚ ਥੱਲੇ ਗਈ। ਤੇ 10 ਇੰਚ ਤੇ ਆਪਣਾ ਲਾਈ ਜਾਂਦੇ ਥੱਲੇ, 10 ਇੰਚ ਤੇ ਲੱਗੀ ਜਾਂਦਾ ਆਪਣਾ ਸਾਰਾ। ਉਹ ਅੱਜ ਤੋਂ ਵੱਧ ਥੱਲੋਂ ਫਿਰ ਮਿੱਟੀ ਬਾਹਲੀ ਆ ਜਾਂਦੀ ਥੱਲੋਂ ਦੂਜੀ। ਪਰਾਲੀ ਦਾ ਹੱਲ ਹੈ ਜੇ ਲਾਉਣਾ, ਆਹੀ ਹੱਲ ਹੈ। ਆਪਾਂ ਤਾਂ ਆਲੂ ਲਾਉਣੇ ਆ ਇੱਥੇ।
ਆਹ ਡੂੰਘਾਈ ਜਮਾ ਬਿਲਕੁਲ ਸਹੀ ਆ।
ਬਿਲਕੁਲ ਸਹੀ ਡੂੰਘਾਈ ਹੈ, ਨਹੀਂ 10 ਇੰਚ ਤੋਂ ਵੱਧ ਨਾ ਜਾਵੇ। 10 ਇੰਚ ਹੀ ਹੋਣੀ ਚਾਹੀਦੀ, ਵੱਧ ਥੱਲੇ ਜਮਾਂ ਲਾਵਾਂਗੇ ਫਿਰ ਥੱਲੋਂ ਦੂਜੀ ਲਾਲ ਮਿੱਟੀ ਵੱਧ ਆ ਜਾਂਦੀ ਉੱਤੇ ਫਿਰ।
ਪਰਾਲੀ ਦਾ ਪੱਕਾ ਹੱਲ ਇਹੀ ਆ।
ਹੱਲ ਪਰਾਲੀ ਦਾ ਇਹੀ ਆ, ਉਹ ਕੋਈ ਹੱਲ ਨਹੀਂ।
ਸਰਕਾਰਾਂ ਨੂੰ ਚਾਹੀਦਾ ਵੀ ਵੱਡੇ ਸੰਦਾਂ ਤੇ ਟਰੈਕਟਰਾਂ ਤੇ ਸਬਸਿਡੀ ਦੇਣ।
ਫੇਰ ਹੀ ਹੱਲ ਹੈ, ਵੱਡੇ ਟਰੈਕਟਰ ਨਾਲ ਹੀ ਹੱਲ ਹੈ, ਦੂਜੇ ਟਰੈਕਟਰ ਨਹੀਂ ਚੱਲਦੇ।
ਇਹੀ ਪੱਕਾ ਹੱਲ ਹੈ ਪਰਾਲੀ ਦਾ।
ਆਹ ਦੇਖੋ ਜੀ, ਜਮਾਂ ਬਿਲਕੁਲ ਵਿੱਚ ਪਰਾਲੀ ਤੇ ਦਿਸਦੀ ਹੈ ਕਿਤੇ? ਕਿਤੇ ਪਰਾਲੀ ਨਹੀਂ, ਬਿਲਕੁਲ ਥੱਲੇ ਪਰਾਲੀ ਜਮਾਂ ਥੱਲੇ ਨੱਪ ਦਿੰਦੇ ਆ। ਮਲਚਰ ਮਾਰੇ ਦਾ ਇਹੀ ਫਾਇਦਾ, ਪਰਾਲੀ ਦੀ ਇੱਕ ਤਹਿ ਬਣ ਜਾਂਦੀ ਬਿਲਕੁਲ ਥੱਲੇ ਨੱਪੀ ਜਾਂਦੀ ਉਹ ਬਾਅਦ। ਪਰਾਲੀ ਇਹ ਘੱਟੋ ਘੱਟ ਆਪਣਾ ਤੇਲ ਦਾ 5000, 5500 ਰੁਪਏ ਖਰਚਾ ਆ ਜਾਊਗਾ ਇੱਕ ਕਿੱਲੇ ਦਾ ਇਹਦਾ।
5500 ਰੁਪਿਆ?
5500।
ਫਿਰ ਹੁਣ ਇਹਦੇ
ਪਰਾਲੀ ਪੂਰੀ ਇੱਕ ਕਿੱਲੇ 'ਚ ਮਿਕਸ ਹੋ ਜਾਂਦੀ।
ਇਹਦੇ ਉੱਤੇ ਰੂਟਾਵੀਟਰ ਕੈ ਵਾਰੀ ਚੱਲੂ ਇਹ ਤੇ?
ਰੂਟਾਵੀਟਰ ਦੋ ਵਾਰੀ ਮਾਰਾਂਗੇ ਇਹਦੇ ਆਪਾਂ।
ਉਸ ਤੋਂ ਬਾਅਦ ਸਿੱਧੇ ਆਲੂ।
ਸਿੱਧੇ ਆਲੂ, ਤੋਂ ਬਾਅਦ ਤਾਂ ਦੋ ਵਾਰੀ ਰੂਟਾਵੀਟਰ ਮਾਰ ਕੇ ਸਿੱਧੇ ਆਲੂ। ਪਰਾਲੀ ਦੇਖੋ, ਤੁਹਾਨੂੰ ਕਿਤੇ ਦੀਂਹਦੀ ਹੈ ਪਰਾਲੀ? ਬਿਲਕੁਲ ਪਰਾਲੀ ਨਹੀਂ।
ਇਹਦਾ ਬਈ ਖਰਚਾ ਬਹੁਤ ਪੈ ਜਾਂਦਾ ਹੈਗਾ, ਘੱਟੋ ਘੱਟ 5000 ਤੋਂ 5500 ਰੁਪਏ ਖਰਚਾ ਆਉਂਦਾ ਘੱਟੋ ਘੱਟ ਕਹਿੰਦੇ ਇਸ ਲੋਟ ਮਲਚਰ ਕਰਕੇ ਪਰਾਲੀ ਨੱਪਣ ਦਾ। ਤੇ ਪਰ ਬਾਹਣ ਦੀ ਇੱਕ ਬਿਲਕੁਲ ਗੱਲ ਬਣ ਜਾਂਦੀ ਹੈ ਇਸ ਨਾਲ।
ਪਰਾਲੀ ਦੇ ਜਦੋਂ ਦੋ ਵਾਰੀ ਰੂਟਾਵੀਟਰ ਵੱਜ ਗਿਆ, ਪਰਾਲੀ ਬਿਲਕੁਲ ਨਹੀਂ ਦਿਸਣੀ ਇੱਥੇ।
ਪੱਕਾ ਹੱਲ ਬਾਈ ਪਰਾਲੀ ਦਾ ਕਹਿੰਦੇ, ਬਿਲਕੁਲ ਪੱਕਾ ਹੱਲ ਇਹੀ ਹੈ।